ਕਰੇਗਾ ਰਾਜ ਕਰੇਗਾ ਇਹਨਾਂ ਜੋਰ ਭਾਈ ਸਾਡੇ ਉੱਤੇ ਇਲزام ਲਾਏ ਕਿ ਮੰਤਰੀ ਨੇ کیا ਨਕਾ ਕਹਿੰਦਾ ਬਿਲਕੁਲ ਸਾਨੂੰ ਕੁੱਟਮਾਰ ਕਰਕੇ ਇਹਨਾਂ ਨੇ ਸਾਡੇ ਵਫਾਨ ਯਾਰਾ ਪੇਪਰਾਂ ਤੇ ਕਰਾਏ ਕੁੱਟਮਾਰ ਕੇ ਨਾ ਵੀਰ ਜੋਰ ਕਹਿੰਦੇ ਸਾਡੇ ਤੇ ਕਰਾਈ ਏ ਆਈ ਭਾਈ ਸਾਡੇ ਪ੍ਰਧਾਨ ਮੰਤਰੀ ਬਾਦੇ ਕੇ ਵੀਰਿਆਂ ਨੂੰ ਦੇਸੀ ਤੇ ਠੋਕੇ ਆ ਦਾ ਇਹਲਾਉ ਗੱਲਬਾਤ ਭਾਈ ਸਾਡੇ ਉਹ ਬਿਆਨ ਕੁੜੀਆਂ ਵਾਲੇ ਗੁਣਾਰੇ ਬਿਲਕੁਲ ਰਾਜ ਕਰੇਗਾ ਇਹਨਾਂ ਜੋ ਭਾਈ ਸਾਡੇ ਉੱਤੇ ਜਾਨ ਲਾਏ ਕਿ ਮੰਤਰੀ ਨੇ ਕਿਹਾ ਨਸ਼ਾ ਕਹਿੰਦਾ ਬਿਲਕੁਲ ਸਾਨੂੰ ਕੁੱਟਮਾਰ ਕਰਕੇ ਇਹਨਾਂ ਨੇ ਸਾਡੇ ਵਫੈਨ ਹਜ਼ਾਰਾਂ ਪੇਪਰਾਂ ਤੇ ਕਰਾਏ ਕੁੱਟਮਾਰ ਕੇ ਨਾ 20 ਜੋ ਰਿਕਾਰਡਿੰਗ ਸਾਡੇ ਤੋਂ ਕਰਾਈ ਏ ਆਈ ਭਾਈ ਸਾਡੇ ਪ੍ਰਧਾਨ ਮੰਤਰੀ ਬਾਜੇ ਕੇ ਵੀਰ ਜੀ ਨੂੰ ਬੇਸੀ ਕੇ ਖੋਲ ਕੇ ਆਦਾ ਇਹ ਚਲਾਉ ਗੱਲਬਾਤ ਭਾਈ ਸਾਡੇ ਤੋਂ ਸਾਰਾ ਬਿਆਨ ਕੁੜੀਆਂ ਵਾਲੇ ਬਿਆਨ ਸਾਰੇ ਬਿਲਕੁਲ ਸੱਚ ਕਰੇਗਾ ਕੌਣ ਕਰੇਗਾ ਨਾਲ ਨਾਲ ਇਹਨਾਂ ਜੋਰ ਭਾਈ ਸਾਡੇ ਉੱਤੇ ਜਾਨ ਲਾਏ ਕਿ ਮੰਤਰੀ ਨੇ ਕਿਹਾ ਨਸ਼ਾ ਕੰਦਾ ਬਿਲਕੁਲ ਸਾਨੂੰ ਕੁੱਟਮਾਰ ਕਰਕੇ ਇਹਨਾਂ ਨੇ ਸਾਡੇ ਵਫੈਨ ਹਜ਼ਾਰਾਂ ਪੇਪਰਾਂ ਤੇ ਕਰਾਏ ਕੁੱਟਮਾਰ ਕੇ ਨਾ 20 ਜੋ ਰਿਕਾਰਡ ਸਾਡੇ ਤੋਂ ਕਰਾਈ ਏ ਆਈ ਭਾਈ ਪ੍ਰਧਾਨ ਮੰਤਰੀ ਬਾਜੇ ਕੇ ਵੀਡੀਓ ਨੂੰ ਫੇਸ ਕਰਕੇ ਖੋਖਿਆਂ ਦਾ ਹੀ ਚਲਾਉ ਗੱਲ ਬਾਤ ਭਾਈ ਸਾਰੇ ਬਿਆਨ ਕੁੜੀਆਂ ਵਾਲੇ ਬਿਆਨ ਸਾਰੇ ਬਿਲਕੁਲ ਸੱਚ ਰਾਜ ਕਰੇਗਾ ਰਾਜ ਕਰੇਗਾ ਇਹਨਾਂ ਜੋਰ ਭਾਈ ਸਾਡੇ ਉੱਤੇ ਜਾਨ ਲਾਏ ਕਿ ਮੰਤਰੀ ਨੇ ਕੀ ਨਸ਼ਾ ਖਾਂਦਾ ਬਿਲਕੁਲ ਸਾਨੂੰ ਕੁੱਟਮਾਰ ਕਰਕੇ ਇਹਨਾਂ ਨੇ ਸਾਡੇ ਵਫਾਨ ਹਜ਼ਾਰਾਂ ਪੇਪਰਾਂ ਤੇ ਕਰਾਏ ਕੁੱਟਮਾਰ ਕੇ ਨਾ ਵੀਡੀਓ ਰਿਕਾਰਡਿੰਗ ਸਾਡੇ ਤੋਂ ਕਰਾਈ ਏ ਆਈ ਭਾਈ ਸਾਡੇ ਪ੍ਰਧਾਨ ਮੰਤਰੀ ਬਾਜੇ ਕੇ ਵੀਡੀਓ ਨੂੰ ਦੇਖ ਕੇ ਝੋਕੇ ਆਉਂਦਾ ਇਹ ਚਲਾਉ ਗੱਲ ਬਾਤ ਭਾਈ ਸਾਡੇ ਤੋਂ ਸਭ ਬਿਆਨ ਕੁੜੀਆਂ ਵਾਲੇ ਜਾਨ ਸਾਰੇ ਸਾਡੇ ਉੱਤਲ ਜਾਂ ਲਾਏ ਕਿ ਮੰਤਰੀ ਨੇ ਕੀ ਨਸ਼ਾ ਖਾਂਦਾ ਬਿਲਕੁਲ ਸਾਨੂੰ ਕੁੱਟਮਾਰ ਕਰਕੇ ਇਹਨਾਂ ਨੇ ਸਾਡੇ ਕੋ ਸੈਨ ਯਾਰਾ ਪੇਪਰਾਂ ਤੇ ਕਰਾਏ ਕੁੱਟਮਾਰ ਕੇ ਨਾ ਵੀਡੀਓ ਰਿਕਾਰਡਿੰਗ ਸਾਡੇ ਤੋਂ ਕਰਾਈ ਏ ਆਈ ਭਾਸ਼ਾ ਪ੍ਰਧਾਨ ਮੰਤਰੀ ਬਾਜੇ ਕੇ ਵੀਡੀਓ ਨੂੰ ਦੇਖੀ ਕੇ ਠੋਕੇ ਆ ਦਾ ਇਹ ਚਲਾਓ ਗੱਲਬਾਤ ਭਾਸ਼ਾ ਦੇ ਉੱਤੇ ਸਭ ਬਿਆਨ ਕੁੜੀਆਂ ਵਾਲੇ ਬਿਆਨ ਕਰੇ ਬਿਲਕੁਲ ਸੱਚ ਕਰੇਗਾ ਰਾਜ ਕਰੇਗਾ ਇਹਨਾਂ ਜੋੜ ਭਾਈ ਸਾਡੇ ਉੱਤੇ ਜਾਨ ਲਾਏ ਕਿ ਮੰਤਰੀ ਨੇ کیا ਨਸ਼ਾ ਖਾਂਦਾ ਬਿਲਕੁਲ ਸਾਨੂੰ ਕੁੱਟਮਾਰ ਕਰਕੇ ਇਹਨਾਂ ਨੇ ਸਾਡੇ ਵਸਾਣ ਯਾਰਾਂ ਪੇਪਰਾਂ ਤੇ ਕਰਾਏ ਕੁੱਟਮਾਰ ਕੇ ਨਾ ਵੀਡੀਓ ਰਿਕਾਰਡਿੰਗ ਸਾਡੇ ਤੇ ਕਰਾਈ ਹੈ ਆਈ ਭਾਈ ਸਾਹਿਬ ਪ੍ਰਧਾਨ ਮੰਤਰੀ ਬਾਦ ਦੇ ਕੇ ਵੀਡੀਓ ਨੂੰ ਦੇਸੀ ਕੇ ਠੋਕਿਆਂ ਦਾ ਇਹਲਾਉ ਗੱਲਬਾਤ ਭਾਈ ਸਾਡੇ ਨੂੰ ਸਾਹ ਬਿਆਨ ਇਹਨਾਂ ਜੋਰ ਭਾਈ ਸਾਡੇ ਉੱਤੇ ਇਲਜ਼ਾਮ ਲਾਏ ਕਿ ਮੰਤਰੀ ਨੇ ਕਿਹਾ ਨਸ਼ਾ ਕਰਦਾ ਬਿਲਕੁਲ ਸਾਨੂੰ ਕੁੱਟਮਾਰ ਕਰਕੇ ਇਹਨਾਂ ਨੇ ਸਾਡੇ ਰੋਸਹਾਨ ਯਾਰਾ ਪੇਪਰਾਂ ਤੇ ਕਰਾਏ ਕੁੱਟਮਾਰ ਕੇ ਨਾ ਵੀਡੀਓ ਰਿਕਾਰਡਿੰਗ ਸਾਡੇ ਤੋਂ ਕਰਾਈ ਏ ਆਈ ਭਾਈ ਸਾਹਿਬ ਪ੍ਰਧਾਨ ਮੰਤਰੀ ਬਾਜੇ ਕੇ ਵੀਡੀਓ ਨੂੰ ਫੇਸ ਵੀ ਦੇ ਥੋਕ ਕੇ ਆਉਂਦਾ ਇਹ ਚਲਾਉ ਗੱਲਬਾਤ ਭਾਈ ਸਾਡੇ ਦਾ ਬਿਆਨ ਕੁੜੀਆਂ ਵਾਲੇ ਬਿਆਨ ਖਾਰੇ ਬਿਲਕੁਲ ਸੱਚ ਕਰੇਗਾ ਕਰੇਗਾ ਹਾਲਸਾ ਇਹਨਾਂ ਜੋਰ ਭਾਈ ਸਾਡੇ ਉੱਤੇ ਜਾਣ ਲਾਇਆ ਕਿ ਮੰਤਰੀ ਨੇ ਕਿਹਾ ਨਸ਼ਾ ਕਰਦਾ ਬਿਲਕੁਲ ਸਾਨੂੰ ਕੁੱਟ ਮਾਰ ਕਰਕੇ ਇਹਨਾਂ ਨੇ ਸਾਡੇ ਵਫੈਨ ਯਾਰਾ ਪੇਪਰਾਂ ਤੇ ਕਰਾਏ ਕੁੱਟ ਮਾਰ ਕੇ ਨਾ 20 ਜੋ ਰਿਕਾਰਡਿੰਗ ਸਾਡੇ ਤੇ ਕਰਾਈ ਏ ਆਈ ਭਾਈ ਸਾਡੇ ਪ੍ਰਧਾਨ ਮੰਤਰੀ ਬਾਜੇ ਨੇ ਵੀਡੀਓ ਨੂੰ ਦੇਖੀ ਕਿ ਠੋਕਿਆਂ ਦਾ ਇਹ ਚਲਾਉ ਗੱਲ ਬਾਤ ਭਾਈ ਸਾਡੇ ਸਭ ਪਿਆਰ ਕੁੜੀਆਂ ਵਾਲੇ ਦੁਨੀਆਂ ਸਾਰੇ ਬਿਲਕੁਲ ਸੱਚ ਕਰੇਗਾ ਹਾਲਸਾ ਰਾਜ ਕਰੇਗਾ ਹਾਲਸਾ ਜੋ ਭਾਈ ਸਾਡੇ ਉੱਤੇ ਇਲਜ਼ਾਮ ਲਾਏ ਕਿ ਮੰਤਰੀ ਨੇ کیا ਨਸ਼ਾ ਕਰਦਾ ਬਿਲਕੁਲ ਤੁਹਾਨੂੰ ਕੁੱਟ ਮਾਰ ਕਰਕੇ ਇਹਨਾਂ ਨੇ ਸਾਡੇ ਕੋ ਫੈਨ ਹਜ਼ਾਰਾਂ ਪੇਪਰਾਂ ਤੇ ਕਰਾਏ ਕੁੱਟ ਮਾਰ ਕੇ ਨਾ ਵੀਡੀਓ ਰਿਕਾਰਡਿੰਗ ਸਾਡੇ ਤੋਂ ਕਰਾਈ ਏ ਆਈ ਭਾਈ ਪ੍ਰਧਾਨ ਮੰਤਰੀ ਬਾਜੇ ਕੇ ਵੀਡੀਓ ਨੂੰ ਦੇਸੀ ਕੇ ਖੁਰਕੇ ਆਦਾ ਇਹ ਚਲਾਓ ਗੱਲ ਬਾਤ ਭਾਈ ਸਾਡੇ ਉੱਤੇ ਸਾਰੇ ਧਿਆਨ ਕੁੜੀਆਂ ਵਾਲੇ ਧਿਆਨ ਸਾਰੇ